ਅੱਜ ਤੁਹਾਨੂੰ ਅਸੀਂ ਪੰਜਾਬ ਦੀ ਉਹ ਤਸਵੀਰ ਦਿਖਾਉਣ ਜਾ ਰਹੇ ਹਾਂ ਜਿਹੜੀ ਸ਼ਾਇਦ ਤੁਸੀਂ ਪਹਿਲਾਂ ਨਹੀਂ ਦੇਖੀ ਹੋਵੇਗੀ।
ਜਿਹੜਾ ਬੰਦਾ ਵਿਦੇਸ਼ 'ਚ ਜਾ ਕੇ ਇੱਕ ਦੋ ਐਕਟੀਵਿਟੀ ਕਰਦਾ, ਉਹ ਪੰਜਾਬ ਆ ਕੇ ਸਾਰੀਆਂ ਐਕਟੀਵਿਟੀ ਕਰ ਸਕਦਾ।
ਬਹੁਤ ਹੀ ਖੂਬਸੂਰਤ ਜਗ੍ਹਾ ਆ ਪੰਜਾਬ ਦੀ।
ਹਜ਼ਾਰ ਰੁਪਏ ਪਰ ਰਾਈਡ ਦਾ ਸਟਾਰਟ ਕੀਤਾ ਹੈ। ਲੋਕੀ ਬਾਹਰ ਜਾ ਕੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ ਰਾਈਡ ਕਰਦੇ ਹੈ।
ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਅੱਜ ਤੁਹਾਨੂੰ ਅਸੀਂ ਪੰਜਾਬ ਦੀ ਉਹ ਤਸਵੀਰ ਦਿਖਾਉਣ ਜਾ ਰਹੇ ਹਾਂ ਜਿਹੜੀ ਸ਼ਾਇਦ ਤੁਸੀਂ ਪਹਿਲਾਂ ਨਹੀਂ ਦੇਖੀ ਹੋਵੇਗੀ, ਤੇ ਖਾਸ ਕਰ ਉਹਨਾਂ ਵਾਸਤੇ ਜਿਹੜੇ ਵਿਦੇਸ਼ਾਂ 'ਚ ਜਾਂਦੇ ਨੇ ਘੁੰਮਣ, ਹਿਮਾਚਲ ਦੀਆਂ ਪਹਾੜੀਆਂ 'ਚ ਘੁੰਮਣ ਜਾਂਦੇ ਨੇ, ਤੇ ਉਸ ਨਾਲੋਂ ਵੀ ਵਧੀਆ ਤਸਵੀਰ ਪੰਜਾਬ ਦੀ ਏ। ਤਸਵੀਰ ਤੁਸੀਂ ਦੇਖੋ ਪਿੱਛੇ ਕਿੰਨਾ ਖੂਬਸੂਰਤ ਨਜ਼ਾਰਾ ਏ, ਹਿਮਾਚਲ ਦੀਆਂ ਪਹਾੜੀਆਂ ਲੱਗ ਰਹੀਆਂ ਹਨ। ਇਸ ਜਗ੍ਹਾ ਨੂੰ ਮਿਨੀ ਗੋਆ ਦਾ ਵੀ ਨਾਮ ਦਿੱਤਾ ਗਿਆ ਹੈ। ਕੀ ਕੁਝ ਇਸ ਦੀਆਂ ਖਾਸੀਅਤਾਂ ਨੇ, ਤੁਸੀਂ ਇੱਥੇ ਕਿੱਦਾਂ ਪਹੁੰਚਣਾ ਆ ਤੇ ਕੀ ਕੀ ਇੱਥੇ ਤੁਹਾਨੂੰ ਮਿਲੇਗਾ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਵੀ ਇੱਥੋਂ ਦੇ ਮੌਜੂਦ ਆ। ਸਰ, ਆਪਣਾ ਪਹਿਲਾਂ ਨਾਮ ਦੱਸ ਦਿਓ ਜੀ।
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ।
ਯਾਦਵਿੰਦਰ ਜੀ, ਮਿਨੀ ਗੋਆ ਇਸ ਨੂੰ ਕਿਹਾ ਜਾਂਦਾ ਹੈ, ਲੋਕੀ ਹੁਣ ਇੱਥੇ ਆਣਗੇ ਵੀ। ਇਹ ਕੀ ਖਾਸੀਅਤਾਂ ਇੱਥੋਂ ਦੀ ਹੈਗੀਆਂ ਨੇ? ਬੈਲੂਨ ਰਾਈਡ ਤਾਂ ਅਸੀਂ ਦੇਖ ਹੀ ਰਹੇ ਹਾਂ, ਹੋਰ ਕੀ ਕੁਛ ਇੱਥੇ ਮਿਲੇਗਾ?
ਐਕਚੁਅਲੀ ਇਹ ਪੰਜਾਬ ਦਾ ਇੱਕ ਸਭ ਤੋਂ ਸੁੰਦਰ ਸੋਹਣਾ ਸ਼ਹਿਰ ਹੈ, ਡੈਸਟੀਨੇਸ਼ਨ ਹੈ, ਹਿਮਾਚਲ ਨਾਲ ਜੁੜਿਆ ਹੋਇਆ ਹੈ ਤੇ ਬਹੁਤ ਪਹਿਲਾਂ ਇਹਦੀ ਸ਼ੁਰੂਆਤ ਹੋਣੀ ਚਾਹੀਦੀ ਸੀ, ਪਰ ਦੂਜੀਆਂ ਸਰਕਾਰਾਂ ਨੇ ਨਹੀਂ ਕੀਤੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਦੀ ਸ਼ੁਰੂਆਤ ਕੀਤੀ। ਮੈਂ ਸਮਝਦਾ ਜਿੰਨਾ ਵੀ ਜੰਮੂ ਕਸ਼ਮੀਰ ਜਾਂ ਹਿਮਾਚਲ ਵਿੱਚ ਟੂਰਿਸਟ ਜਾਂਦਾ, ਉਹ ਸਭ ਹਰਿਆਣਾ ਪੰਜਾਬ ਤੋਂ ਹੋ ਕੇ ਜਾਂਦਾ। ਜੇ ਆਪਾਂ ਇੱਥੇ ਇਹਦੀ ਕੰਟੀਨਿਊ ਸ਼ੁਰੂਆਤ ਕਰਾਂਗੇ ਤੇ ਹਿਮਾ ਜਿਵੇਂ ਹਿਮਾਚਲ 'ਚ ਇੰਨਾ ਟੂਰਿਸਟ ਜਾ ਰਿਹਾ, ਉਹ ਪੰਜਾਬ ਵਿੱਚ ਵੀ ਸ਼ੁਰੂ ਹੋ ਸਕਦਾ ਇਹਨਾਂ ਐਕਟੀਵਿਟੀ ਸਟਾਰਟ ਹੋਣ ਨਾਲ।
ਹੂੰ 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 ਇੱਥੇ ਐਕਟੀਵਿਟੀ ਪਤਾ ਲੱਗਿਆ ਕਿ ਜਿਹੜੀਆਂ ਵਾਟਰ ਰਾਈਡ ਵੀ ਹੈਗੀ ਹੈ, ਹੋਰ ਇੱਥੇ ਇਹ ਕਿਹੜੀਆਂ ਕਿਹੜੀਆਂ ਨੇ? ਕਿਉਂਕਿ ਅਕਸਰ ਜਦੋਂ ਜਦੋਂ ਕੋਈ ਟੂਰ ਬਣਾਉਂਦਾ ਨਾ, ਪੈਕੇਜ ਦਾ ਵੀ ਖਿਆਲ ਰੱਖਦਾ ਕਿ ਸਾਡਾ ਖਰਚਾ ਕਿੰਨਾ ਆਏਗਾ। ਇੱਥੇ ਕੋਈ ਆਉਂਦਾ ਹੈ ਤੇ ਉਹਦਾ ਕਿੰਨਾ ਕੁ ਖਰਚਾ ਆਏਗਾ?
ਸਭ ਤੋਂ ਚੰਗੀ ਗੱਲ ਇਹ ਹੈ ਕਿ ਕੋਈ ਬੰਦਾ ਗੋਆ ਜਾਂਦਾ, ਉਹ ਸਿਰਫ ਵਾਟਰ ਸਪੋਰਟਸ ਕਰਦਾ, ਕੋਈ ਦੂਜੀ ਜਗ੍ਹਾ ਜਾਂਦਾ, ਉਹ ਐਰੋ ਸਪੋਰਟਸ ਕਰਦਾ। ਇਹ ਇਹੋ ਜਿਹੀ ਜਗ੍ਹਾ ਹੈ ਜਿੱਥੇ ਵਧੀਆ ਕੈਂਪਿੰਗ, ਵਧੀਆ ਵਾਟਰ ਸਪੋਰਟਸ, ਵਧੀਆ ਟਰੈਕਿੰਗ, ਜੰਗਲ ਹੈ, ਸਨੋ ਲਾਈਨ ਹੈ ਤੇ ਉਸ ਤੋਂ ਇਲਾਵਾ ਐਰੋ ਸਪੋਰਟਸ ਹੁਣ ਸਟਾਰਟ ਕਰਤਾ ਗੌਰਮੈਂਟ ਨੇ, ਪੈਰਾਮੋਟਰ ਤੇ ਹੌਟ ਏਅਰ ਬਲੂਨ। ਜਿਹੜਾ ਬੰਦਾ ਵਿਦੇਸ਼ 'ਚ ਜਾ ਕੇ ਇੱਕ ਦੋ ਐਕਟੀਵਿਟੀ ਕਰਦਾ, ਉਹ ਪੰਜਾਬ ਆ ਕੇ ਸਾਰੀਆਂ ਐਕਟੀਵਿਟੀ ਕਰ ਸਕਦਾ, ਉਹ ਭਾਵੇਂ ਐਰੋ ਸਪੋਰਟਸ ਹੋਵੇ, ਭਾਵੇਂ ਵਾਟਰ ਸਪੋਰਟਸ ਹੋਵੇ, ਭਾਵੇਂ ਪਰਬਤਾਰੋਹਣ ਹੋਵੇ, ਜਿਹਦੇ ਵਾਸਤੇ ਹਿਮਾਚਲ ਜਾਂਦਾ, ਹਰ ਐਕਟੀਵਿਟੀ ਇੱਥੇ ਆ ਕੇ ਕਰ ਸਕਦਾ ਹੈ।
ਹੂੰ ਕਿਸੇ ਨੇ ਪਹੁੰਚਣਾ ਇੱਥੇ, ਕਿੱਦਾਂ ਪਹੁੰਚੇ, ਕੀ ਲੋਕੇਸ਼ਨ ਕੀ ਹੈ, ਕਿਉਂਕਿ ਜਾਣਕਾਰੀ ਮਿਲੀ, ਕਿਉਂਕਿ ਪਠਾਨਕੋਟ ਦਾ ਵੀ ਏਅਰਪੋਰਟ ਦੀ ਗੱਲ ਕਰੀਏ, ਉਹ ਵੀ ਇੱਥੋਂ ਤੀਹ ਕਿਲੋਮੀਟਰ ਦੱਸਿਆ ਜਾ ਰਿਹਾ ਕਿ ਨੇੜੇ ਹੈਗਾ, ਅੰਮ੍ਰਿਤਸਰ ਏਅਰਪੋਰਟ ਨੇੜੇ ਹੈ, ਯਾਨੀ ਕਿ ਕਿਸੇ ਨੇ ਵਿਦੇਸ਼ਾਂ ਤੋਂ ਵੀ ਆਉਣਾ ਹੈ ਤੇ ਉਹ ਵੀ ਕੁਝ ਇੱਕ ਘੰਟੇ ਦੇ ਵਿੱਚ ਹੀ ਇੱਥੇ ਪਹੁੰਚ ਜਾਏਗਾ ਤੇ ਇੰਨਾ ਖੂਬਸੂਰਤ ਨਜ਼ਾਰਾ ਦੇਖ ਸਕੇਗਾ, ਉਹ ਵੀ ਬਿਲਕੁਲ ਮਿਨੀਮਮ ਚਾਰਜਿਸ ਦੇ ਵਿੱਚ। ਸਾਰਿਆਂ ਨਾਲੋਂ ਵੱਡੀ ਗੱਲ ਹੈ, ਕਿਉਂਕਿ ਜਿੱਥੇ ਖੂਬਸੂਰਤ ਨਜ਼ਾਰੇ ਦਿਖਦੇ ਨੇ ਤੁਹਾਨੂੰ ਤੇ ਤੁਹਾਡੀ ਪਾਕਟ ਵੀ ਜਿਹੜੀ ਹੈ ਉਹਦੇ ਤੇ ਵੀ ਕੋਈ ਭਾਰ ਨਹੀਂ ਪਵੇਗਾ। ਤੁਸੀਂ ਦੇਖ ਸਕਦੇ ਹੋ ਹਿਮਾਚਲ ਦੀਆਂ ਜਿਹੜੀਆਂ ਹਨ ਉਹ ਇੱਥੇ ਪਹਾੜੀਆਂ ਦਿਖ ਰਹੀਆਂ ਹਨ। ਆਪਾਂ ਜਿਹੜੇ ਹੋਟ ਏਅਰ ਬਲੂਨ ਤੇ ਇੱਥੇ ਆਪਾਂ ਦਿਖਾ ਰਹੇ ਹਾਂ ਜਿਹੜਾ ਖੂਬਸੂਰਤ ਨਜ਼ਾਰਾ ਆ, ਇਹ ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇੱਥੇ ਤੁਸੀਂ ਚਲਾਉਂਦੇ ਹੋ ਤੇ ਕੀ ਚਾਰਜਿਸ ਇਹਨਾਂ ਦੇ ਰਹਿੰਦੇ ਨੇ?
ਇਹਦੇ ਬਹੁਤ ਘੱਟ ਚਾਰਜੇਜ ਇੱਥੇ ਸ਼ੁਰੂ ਕੀਤੇ ਨੇ, ਹਜ਼ਾਰ ਰੁਪਏ ਪਰ ਰਾਈਡ ਦਾ ਸਟਾਰਟ ਕੀਤਾ ਹੈ। ਲੋਕੀ ਬਾਹਰ ਜਾ ਕੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ ਰਾਈਡ ਕਰਦੇ ਹੈ। ਪੈਰਾਮੋਟਰ ਦਾ ਲੋਕੀ ਢਾਈ ਹਜ਼ਾਰ ਤੋਂ ਪੰਜ ਹਜ਼ਾਰ ਰੁਪਏ ਦਾ ਰਾਈਡ ਉੱਥੇ ਬਾਹਰ ਜਾ ਕੇ ਕਰਦੇ ਹੈ। ਇੱਥੇ ਦੋ ਹਜ਼ਾਰ 'ਚ ਤੁਸੀਂ ਰਾਈਡ ਕਰ ਸਕਦੇ ਹੋ। ਮੈਂ ਸਮਝਦਾ ਦਸ ਪੰਦਰਾਂ ਹਜ਼ਾਰ ਦੇ ਪੈਕੇਜ ਵਿੱਚ ਇੱਕ ਪੰਜ ਛੇ ਦਿਨ ਦਾ ਪ੍ਰੋਗਰਾਮ ਬਹੁਤ ਵਧੀਆ ਪੈਕੇਜ ਇੱਥੋਂ ਦਾ ਬਣ ਸਕਦਾ, ਜੋ ਕਿ ਬਾਹਰ ਜਾ ਕੇ ਲੋਕ ਪੰਜਾਹ ਪੰਜਾਹ ਹਜ਼ਾਰ ਰੁਪਏ ਖਰਚ ਕਰਦੇ ਆ, ਉਹ ਵੀ ਫੈਮਿਲੀ ਦੇ ਨਾਲ।
ਉਹ ਵੀ ਫੈਮਿਲੀ ਦੇ ਨਾਲ, ਪੂਰੀ ਦੀ ਪੂਰੀ ਫੈਮਿਲੀ ਦੇ ਨਾਲ।
ਹਾਂਜੀ ਹਾਂਜੀ।
ਤਾਂ ਇਹ ਪੰਜਾਬ ਦੀ ਤਸਵੀਰ ਹੈ, ਖੂਬਸੂਰਤ ਤਸਵੀਰ ਹੈ ਪੰਜਾਬ ਦੀ, ਜੇ ਜੋ ਪਠਾਨਕੋਟ ਦੇ ਵਿੱਚ ਪੈਂਦੀ ਹੈ। ਤਕਰੀਬਨ ਤੀਹ ਕਿਲੋਮੀਟਰ ਤੁਹਾਨੂੰ ਆਉਣਾ ਪਵੇਗਾ, ਜਗ੍ਹਾ ਪਠਾਨਕੋਟ ਦੇ ਵਿੱਚ ਹੀ ਹੈ। ਤੇ ਇਹ ਵੀ ਦੱਸ ਦਈਏ, ਤੁਸੀਂ ਰੋਡ ਕਨੈਕਟੀਵਿਟੀ ਦੇਖ ਸਕਦੇ ਹੋ ਕਿ ਬਿਲਕੁਲ ਆਖਿਰ ਤੱਕ ਇਸ ਥਾਂ ਤੇ ਰੋਡ ਕਨੈਕਟੀਵਿਟੀ ਵਧੀਆ ਰੱਖੀ ਗਈ ਹੈ। ਇਹ ਵੀ ਦੱਸ ਦਈਏ ਕਿ ਇੱਥੇ ਮੁੱਖ ਮੰਤਰੀ ਪੰਜਾਬ ਵੱਲੋਂ ਐਨ ਆਰ ਆਈ ਸੰਮੇਲਨ ਕੀਤਾ ਜਾ ਰਿਹਾ ਹੈ, ਤਾਂ ਕਿ ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਹਨ ਪੰਜਾਬੀ ਭਰਾ, ਉਹ ਵੀ ਇਹ ਖੂਬਸੂਰਤੀ ਜਦੋਂ ਦੇਖਣਗੇ, ਵਿਦੇਸ਼ਾਂ ਦੇ ਵਿੱਚ ਜਾ ਕੇ ਦੱਸਣਗੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਟੂਰਿਜ਼ਮ ਨੂੰ ਪ੍ਰਮੋਟ ਕਰ ਰਹੀ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਕੋਈ ਦੁਬਈ ਘੁੰਮਣ ਜਾਂਦਾ ਆ, ਕੋਈ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਘੁੰਮਣ ਜਾਂਦਾ ਆ, ਕੋਈ ਜੰਮੂ ਘੁੰਮਣ ਜਾਂਦਾ ਆ, ਤਾਂ ਇੱਥੇ ਤੁਸੀਂ ਆ ਸਕਦੇ ਹੋ। ਪਠਾਨਕੋਟ ਏਅਰਪੋਰਟ ਨੇੜੇ ਹੈ, ਕਨੈਕਟੀਵਿਟੀ ਰੋਡ ਦੀ ਵੀ ਹੈਗੀ ਆ ਤੇ ਹਰ ਤਰ੍ਹਾਂ ਦੇ ਇੱਥੇ ਐਡਵੈਂਚਰਸ ਜਿਹੜੇ ਹਨ ਉਹ ਸਪੋਰਟਸ ਰੱਖੇ ਗਏ ਨੇ। ਤੇ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਨਾਲ ਸਰਕਾਰ ਉਪਰਾਲੇ ਕਰਦੀ ਨਜ਼ਰ ਆ ਰਹੀ ਹੈ, ਭਵਿੱਖ ਦੇ ਵਿੱਚ ਟੂਰਿਜ਼ਮ ਦੇ ਤੌਰ ਤੇ ਇਹ ਸੈਕਟਰ ਜਿਹੜਾ ਆ ਇਹ, ਕਿਉਂਕਿ ਬਹੁਤ ਹੀ ਖੂਬਸੂਰਤ ਜਗ੍ਹਾ ਆ ਪੰਜਾਬ ਦੀ, ਤੇ ਇਸ ਦਾ ਫਾਇਦਾ ਜਿਹੜਾ ਹੈ ਉਹ ਪੰਜਾਬ ਦੇ ਲੋਕ ਤੇ ਵਿਦੇਸ਼ਾਂ ਦੇ ਵਿੱਚੋਂ ਵੀ ਜਲਦ ਚੱਕਦੇ ਹੋਏ ਨਜ਼ਰ ਆਉਣਗੇ। ਕੈਮਰਾਮੈਨ ਰਜਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.